ਬਟਾਲਾ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਚ ਸ਼ਾਮਲ ਹੋਣ ਲਈ ਆਏ ਇੱਕ 5 ਸਾਲਾ ਬੱਚੇ ਦੀ ਸੀਵਰੇਜ 'ਚ ਡਿੱਗਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਬੱਚਾ ਗੁਰਨੂਰ ਸਿੰਘ ਆਪਣੇ ਪਰਿਵਾਰ ਸਮੇਤ ਸੁਲਤਾਨਪੁਰ ਲੋਧੀ ਤੋਂ ਆਏ ਬਰਾਤ ਰੂਪੀ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਆਇਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਬੱਚਾ ਪਿਸ਼ਾਬ ਕਰਨ ਲਈ ਸੜਕ ਕਿਨਾਰੇ ਗਿਆ, ਪਰ ਵਾਪਸ ਨਹੀਂ ਆਇਆ। ਉਹਨਾਂ ਨੇ ਕਾਫੀ ਦੇਰ ਤੱਕ ਬੱਚੇ ਦੀ ਭਾਲ ਵੀ ਕੀਤੀ, ਪਰ ਕੁਝ ਪਤਾ ਨਹੀਂ ਲੱਗਿਆ। ਸਵੇਰੇ ਉਸੇ ਜਗ੍ਹਾ ਨੇੜੇ ਬਣੇ ਇੱਕ ਸੀਵਰੇਜ ਕੋਲੋਂ ਬੱਚੇ ਦੀਆਂ ਚੱਪਲਾਂ ਦਿਖਾਈ ਦਿੱਤੀਆਂ ਤਾਂ ਸ਼ੱਕ ਹੋਣ ਤੇ ਸੀਵਰੇਜ ਹੋਲ ਦੇ ਅੰਦਰ ਦੇਖਿਆ ਤਾਂ ਉਸ 'ਚੋਂ ਬੱਚਾ ਮ੍ਰਿਤਕ ਮਿਲਿਆ।
10:30 ਵਜੇ ਦੇ ਕਰੀਬ।
ਤੁਸੀਂ ਮੇਰਾ ਪੁੱਤ ਖਾ ਗਏ ਜੇ। ਸਰਕਾਰ ਨੇ ਮੇਰਾ ਪੁੱਤ ਖਾ ਲਿਆ। ਹਾਲੀ ਤੱਕ ਕਿਤੇ ਕੋਈ ਪ੍ਰਧਾਨ ਨਹੀਂ ਆਇਆ। ਰਾਤ ਦਾ ਮੇਰਾ ਪੁੱਤ ਇੱਥੇ ਗਵਾਚਾ ਵਾ, ਪੁਲਿਸ ਵਾਲਾ ਕੋਈ ਨਹੀਂ ਆਇਆ। ਬੀਬੀ, ਲੱਭ ਜੂਗਾ ਦੱਸ ਦਾਂਗੇ, ਲੱਭ ਜੂਗਾ ਦੱਸ ਦਾਂਗੇ। ਜਦੋਂ ਮੇਲਾ ਲੰਘ ਗਿਆ, ਤੁਹਾਨੂੰ ਪਤਾ ਹੀ, ਤੁਹਾਨੂੰ ਨੰਬਰ ਦਿੱਤਾ, ਨੈਟ 'ਚ ਫੋਟੋ ਪਾਈ ਆ, ਪਰਾ ਪਰਿਵਾਰ ਇੱਥੇ ਬੈਠਾ ਵਾ। ਤੁਹਾਡਾ ਫਰਜ਼ ਨਹੀਂ ਬਣਦਾ ਕਿ ਵੇਖਣ ਦਾ ਕਿ ਪਰਿਵਾਰ ਵਾਲੇ ਤੁਹਾਡਾ ਪੁੱਤ ਲੱਭਾ ਕਿ ਨਹੀਂ ਲੱਭਾ? ਅਸੀਂ ਸਾਰੀ ਰਾਤ ਇੱਥੇ ਬੈਠੇ ਰਹੇ ਆ, ਕੋਈ ਨਹੀਂ ਆਇਆ, ਪੁਲਿਸ ਵਾਲਾ ਨਹੀਂ ਆਇਆ, ਕੋਈ ਵੀ ਨਹੀਂ ਆਇਆ ਰਾਤ ਸਾਰੀ।
ਸੰਗਤ ਟਰਾਲੀ ਦੇ ਨਾਲ ਇਹ ਆਇਆ, ਸਾਰਾ ਪਰਿਵਾਰ ਹੀ ਆਇਆ ਜੀ। ਇੱਥੇ ਲਾਗੇ ਹਾਂ ਟਰਾਲੀ ਖਲਿਆਰਦੀ ਆ। ਇਹ ਬਾਥਰੂਮ ਕਰਨ ਗਿਆ, ਡੈਡੀ ਦੇ ਮਗਰੇ ਆਪਣਾ ਬਾਥਰੂਮ ਕਰਨ ਚੱਲ ਗਿਆ। ਗਟਰ ਦੇ ਉੱਤੇ ਬੋਰੀ ਦਿੱਤੀ ਆ ਸਿਰਫ ਖਾਲੀ। ਉਹ ਕਿਤੇ ਇਹਨੇ ਪੈਰ ਰੱਖਿਆ ਤੇ ਗਟਰ ਦੇ ਵਿੱਚ ਡਿੱਗ ਪਿਆ। ਬੋਰੀ ਵੀ ਪੂਰੀ ਨਹੀਂ ਆ। ਸਾਰੀ ਰਾਤ ਅਸੀਂ ਲੱਭਦੇ ਰਹੇ ਹਾਂ, ਅਸੀਂ 11 ਵਜੇ ਤੇ ਲੱਭਣ ਡਏ ਆ। ਹੁਣ ਆਣ ਕੇ ਸਾਂ ਗਟਰ ਵੇਖਿਆ ਤੇ ਉਹ ਚੱਪਲਾਂ ਚੱਪਲਾਂ ਉੱਤੇ ਤਾਂਡੀਆਂ। ਸਾਰਾ 35-40 ਬੰਦੇ ਰਾਤ ਦੇ ਆ ਤੇ ਅਖਬਾਰ 'ਚ ਰੋਜ਼ ਦਿੰਦੇ ਆ ਵੀ ਪ੍ਰਬੰਧ ਬੜਾ ਵਧੀਆ ਹੋਣ ਡਿਆ ਜੀ ਬਾਬੇ ਦੇ ਮੇਲੇ ਤੇ। ਨਰੇਸ਼ ਮਹਾਜਨ ਪ੍ਰਧਾਨ ਜਿਹੜਾ ਸ਼ਹਿਰ ਦਾ, ਉਹਨੂੰ ਲਿਆਓ ਇੱਥੇ ਫੜ ਕੇ, ਵੇਖੋ ਕੀ ਕੰਮ ਨੇ ਕੀਤਾ।
ਬੱਚੇ ਦੀ ਲਾਸ਼ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਤੇ ਲੋਕਾਂ ਨੇ ਜਲੰਧਰ ਬਟਾਲਾ ਰੋਡ ਜਾਮ ਕਰਕੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੱਚੇ ਦੀ ਮੌਤ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੈ। ਜੇਕਰ ਪ੍ਰਸ਼ਾਸਨ ਨੇ ਖੁੱਲੇ ਸੀਵਰੇਜ। Khabar Har Pal India ਲਈ।